ਹਲਕਾ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਉਹਨਾਂ ਦੀ ਧਰਮ ਪਤਨੀ ਹਨੀ ਮਾਨ ਨੇ ਪਿੰਡ ਅਬੁਲ ਖੁਰਾਣਾ ਵਿੱਚ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਲੋਕਾਂ ਨੂੰ ਅਪੀਲ ਕੀਤੀ। ਇਸ ਘਰ ਘਰ ਜਾਣ ਦੀ ਮੁਹਿੰਮ ਵਿੱਚ ਪਿੰਡ ਅਬੁਲ ਖੁਰਾਣਾ ਦੇ ਅਕਾਲੀ ਦਲ ਦੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਅਤੇ ਹਨੀਮਾਨ ਦੇ ਨਾਲ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਕਿ ਬੋਬੀ ਮਾਨ ਦੇ ਹੱਕ ਵਿੱਚ ਤੱਕੜੀ ਤੇ ਵੋਟਾਂ ਪਾਈਆਂ ਜਾਣ ਤੇ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਅਕਾਲੀ ਦਲ ਨੂੰ ਵੋਟਾਂ ਪਾ ਕੇ ਮਜ਼ਬੂਤ ਕੀਤਾ ਜਾਵੇ।
ਬਣਾਇਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੋਬੀ ਮਾਨ ਜਿੰਦਾਬਾਦ, ਬੋਬੀ ਮਾਨ ਜਿੰਦਾਬਾਦ। ਸੋ ਨਿਹਾਲ।
ਹਾਂਜੀ ਭੈਣ ਜੀ, ਤੁਸੀਂ ਅੱਜ ਅਬੁਲ ਖੁਰਾਣਾ ਦੇ ਵਿੱਚ ਬੋਬੀ ਮਾਨ ਦੇ ਹੱਕ ਵਿੱਚ ਡੋਰ ਟੂ ਡੋਰ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜੀ?
ਅ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ। ਅ, ਬੀਬੀਆਂ ਭੈਣਾਂ ਲਾਂਭੇ ਵੀ ਦੇ ਰਹੀਆਂ, ਬਹੁਤ ਚਿੱਟੇ ਦਾ ਵੀ ਲਾਂਭਾ ਦੇ ਰਹੀਆਂ ਸਾਰੇ, ਮਤਲਬ ਕਿ ਕਹਿੰਦੇ ਵੀ ਇਸ ਵਾਰੀ ਅਸੀਂ ਝਾੜੂ ਨੂੰ ਵੋਟਾਂ ਨਹੀਂ ਪਾਉਣੀਆਂ। ਕਾਫੀ ਲੋਕ ਦੁਖੀ ਆ ਝਾੜੂ ਤੋਂ।
ਮੈਡਮ, ਵੇਖੀ ਜਦੋਂ ਤੁਸੀਂ ਡੋਰ ਟੂ ਡੋਰ ਕਰ ਰਹੇ ਸੀ, ਲੋਕਾਂ ਨੇ ਤੁਹਾਨੂੰ, ਬੀਬੀਆਂ ਨੇ ਵੱਡੀਆਂ ਵੱਡੀਆਂ ਸ਼ਿਕਾਇਤਾਂ ਸਿਕਾਈਆਂ, ਉਹ ਕਿਹੜੀਆਂ ਸ਼ਿਕਾਇਤਾਂ ਜਿਹੜੀਆਂ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ ਜਾਂ ਲਾਂਭੇ ਸੀਗੇ?
ਇੱਕ ਤਾਂ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਂਭ ਅ, ਲਾਰਾ ਲਾਇਆ ਸੀ ਉਹਨਾਂ ਨੇ। ਇੱਕ ਚਿੱਟੇ ਦਾ ਬਹੁਤ ਵਿਕ ਰਿਹਾ ਚਿੱਟਾ, ਕਹਿੰਦੇ ਕਾਫੀ ਜ਼ਿਆਦਾ ਹੋ ਗਿਆ। ਬਾਦਲ ਸਾਹਿਬ ਨੇ ਇੰਨੇ ਕੰਮ ਕੀਤੇ, ਉਹ ਕਹਿੰਦੇ ਸਾਡੇ ਤੀਹ ਕਿਲੋ ਕਣਕ ਆਉਂਦੀ ਸੀ, ਪੰਜ ਕਿਲੋ ਕਰਤੀ ਹੈ ਤੇ ਕਾਫੀ ਲਾਂਭੇ ਹੈ। ਅਸੀਂ ਵਿਸ਼ਵਾਸ ਦਿਵਾਇਆ ਕਿ ਸਾਡੀ ਸਰਕਾਰ ਆਈ, ਤੀਹ ਕਿਲੋ ਆਟਾ ਵੀ ਦਵਾਵਾਂਗੇ, ਚਿੱਟਾ ਵੀ ਬੰਦ ਕਰਾਵਾਂਗੇ। ਵਿਸ਼ਵਾਸ ਦਿਵਾ ਕੇ ਆਏ ਆ, ਪੂਰਾ ਸਾਡਾ ਸਾਥ ਦੇ ਰਿਹਾ, ਹਰ ਨੌ ਹਲਕਿਆਂ 'ਚ ਦੇ ਰਿਹਾ ਜੀ।
ਜੇ ਗੱਲ ਕਰੀਏ ਜੀ, ਇੱਕ ਬਜ਼ੁਰਗ ਮਿਲੇ ਸੀ, ਉਹ ਤੁਹਾਨੂੰ ਸਪੈਸ਼ਲ ਗੱਲ ਪਿਲਸਨਾਂ ਦੀ ਕਰ ਰਹੇ ਸੀ, ਉਹ ਕੀ ਗੱਲ ਕਰ ਰਹੇ ਸੀ ਜਿਹੜੀ ਸਰਕਾਰ ਦੀ ਨਾਕਾਮੀ ਰਹੀ ਹੈ ਜੀ?
ਜੀ ਉਹਨਾਂ ਨੇ ਅ, ਆਪ ਝਾੜੂ ਵਾਲੇ ਮੌਜੂਦਾ ਸਰਕਾਰ ਨੇ ਸਾਰੇ ਕਾਰਡ ਬੰਦ ਕਰਤੇ, ਪੈਨਸ਼ਨਾਂ ਵੀ ਬੰਦ ਕਰਤੀਆਂ। ਜੋ ਬਾਦਲ ਸਾਹਿਬ ਨੇ ਜੋ ਵੀ ਸਕੀਮਾਂ ਚਲਾਈਆਂ ਸੀ, ਸਾਰੀਆਂ ਹੀ ਉਹਨਾਂ ਨੇ ਆ ਕੇ ਬੰਦ ਕਰਤੀਆਂ ਤੇ ਅਸੀਂ ਵਿਸ਼ਵਾਸ ਦਿਵਾਇਆ ਵੀ ਅਸ- ਸਾਡੀ ਸਭ ਮਤਲਬ ਅਸੀਂ ਬੰਦ ਤੋਂ ਬਾਅਦ ਸਾਰੇ ਕੰਮ ਤੁਹਾਡੇ ਕਰਾਂਗੇ ਜੀ।
ਧੰਨਵਾਦ।
Thank you.